ਬੁਲਾਓ ਉਹਨਾਂ ਨੂੰ।
عليهم ولا الضالين.
ਤਕਬੀਰ!
ربنا ظلمنا أنفسنا وإن لم تغفر لنا وترحمنا لنكونن من الخاسرين. الله أكبر. سمع الله لمن حمده. الله أكبر. الله أكبر. الحمد لله رب العالمين. يوم الدين. إياك نعبد وإياك نستعين. ملائكته من المسك والزعفران. الله أكبر، الله أكبر، لا إله إلا الله، والله أكبر، الله أكبر، ولله الحمد.
ਹੁਸੈਨ ਜੀ, ਆ ਜਾਓ।
ਕੈਪਟਨ ਧਰਮ ਸਿੰਘ ਜੀ ਸਾਡੇ ਸ਼ਹਿਰ ਦੀ ਇੱਕ ਉਹ ਸ਼ਖਸੀਅਤ ਨੇ ਜਿਨ੍ਹਾਂ ਦਾ ਦਾਨ ਪੁੰਨ ਦੇ ਵਿੱਚ ਤੇ ਸੇਵਾ ਦੇ ਵਿੱਚ ਕੋਈ
ਤਾਂ ਤਮਾਮ ਜਿਹੜੇ ਮੁਸਲਮ ਭਾਈਚਾਰੇ ਦੇ ਲੋਕ ਇੱਥੇ ਪਹੁੰਚੇ ਆ, ਦੇਖ ਸਕਦੇ ਤੁਸੀਂ, ਇੱਕ ਦੂਜੇ ਦੇ ਨਾਲ ਗਲੇ ਮਿਲ ਕੇ ਅੱਜ ਦੀ ਜਿਹੜੀ ਖੁਸ਼ੀ ਉਹਨਾਂ ਵੱਲੋਂ ਮਨਾਈ ਜਾ ਰਹੀ ਹੈ। ਤੇ ਫ਼ਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ
ਹੁਣ ਮੈਂ
कैसे हुआ, सारे ही एक जगह बैठ के उन्होंने सारा आपका रोजा का जो वो आपने खाना शुरू किया तो बड़ा मन खुश होता है। मैं आप सबको आज के शुभ दिहाड़े पर शुभकामनाएं और आपकियां जो शुभ भावनावां हैं उन्हें देखता ਹੋਇਆ आपको मुबारक देता हूँ और ईश्वर से प्रार्थना करता हूँ कि आपको, आपके परिवार को तंदुरुस्तियाँ, खुशियाँ और देह अरोगता ढेरों के ढेर आपको मिले। और इसी प्रकार सांझे तौर पर जो सांझीवालता का प्रतीक है, जो हर साल की तरह आप मनाते हैं, इसी तरीके ਨਾਲ मनाते रहो। हमारी ये शुभकामना है। धन्यवाद।
ਸੋ ਨਿਹਾਲ।
शेख साहब ਨੂੰ ਬੁਲਾ ਕੇ ਜਾਕਿਰ ਭਾਈ ਤੂੰ ਆ ਜਾ। बिस्मिल्लाहिर्रहमानिर्रहीम। जी, आज ईद का दिन है और आज ऐतिहासिक ईदगाह के अंदर फ़रीदकोट की जो है ईद की नमाज़ अदा की गई और ईद की नमाज़ के बाद जो है आपस में गले मिल करके ये मैसेज दिया गया कि खुशी का दिन है, प्यार मोहब्बत बांटने का दिन है। जिस तरीके से हम अब मिल रहे हैं, गले मिल रहे हैं, आम दिनों में भी इसी तरह मिलजुल कर रहे हैं।
ਬਹੁਤ ਮੁਬਾਰਕ ਦਿਨ ਹੈ। ਅੱਜ ਦਾ ਦਿਨ ਹੈ ਜਿਹੜਾ ਗਿਲੇ ਸ਼ਿਕਵੇ ਦੂਰ ਕਰਕੇ ਇੱਕ ਦੂਜੇ ਨੂੰ ਗਲੇ ਮਿਲਣ ਦਾ। ਔਰ ਪਾਕ ਕੁਰਾਨ ਦਾ ਔਰ ਖੁਦਾ ਦਾ ਇਹ ਪੈਗਾਮ ਹੈ ਕਿ ਜਿੰਨੀ ਤੁਸੀਂ ਮੁਹੱਬਤ ਕਰੋਗੇ, ਉਨਾ ਹੀ ਤੁਹਾਨੂੰ ਜਿਹੜਾ ਹੈ ਖੁਦਾ ਤੁਹਾਡੇ ਤੇ ਖੁਸ਼ ਹੋਏਗਾ। ਸੋ ਅੱਜ ਦੇ ਦਿਨ ਜਿਹੜਾ ਈਦ ਮੁਬਾਰਕ ਕਹਿਣ ਵਾਸਤੇ, ਗਲੇ ਮਿਲਣ ਵਾਸਤੇ ਇੱਥੇ ਆਏ ਹਾਂ। ਸੋ ਫਰੀਦ ਸਾਹਿਬ ਦਾ ਇਹ ਪੈਗਾਮ ਹੈ, ਉੱਠ ਫਰੀਦਾ ਸੁੱਤਿਆ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ ਤੇਰੀ ਡਾਢੇ ਨਾਲ ਪ੍ਰੀਤ। ਸੋ ਅਸੀਂ ਉਸ ਖੁਦਾ ਦੇ ਨਾਲ, ਡਾਢੇ ਦੇ ਨਾਲ ਪ੍ਰੀਤ ਪਾਉਣੀ ਹੈ। ਸਾਡੇ ਅੱਜ ਦਾ ਦਿਨ ਇਹ ਬਹੁਤ ਸੁਭਾਗਾ ਦਿਨ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਈਦ ਦਾ ਤਿਉਹਾਰ ਹੈ ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਡਿਸਟ੍ਰਿਕਟ ਫ਼ਰੀਦਕੋਟ ਬਾਬਾ ਫਰੀਦ ਦੀ ਪਾਵਨ ਗੋਦ ਧਰਤੀ ਵਿੱਚ ਇਹ ਮੁਸਲਿਮ ਭਾਈਚਾਰੇ ਦੀ ਇੱਕ ਈਦ ਮਨਾਈ ਗਈ ਹੈ ਤੇ ਬਹੁਤ ਹੀ ਹਰ ਸਾਲ ਵਧੀਆ, ਬਹੁਤ ਹੀ ਖੁਸ਼ੀ ਨਾਲ ਮਨਾਈ ਜਾਂਦੀ ਹੈ। ਤੇ ਇੱਕ ਅੱਛੀ ਇੱਕ ਗੱਲ ਵੀ ਇਹ ਆਉਂਦੀ ਹੈ ਕਿ ਇਹਦੇ ਵਿੱਚ ਜਿਵੇਂ ਕਹਿੰਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਸੀ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਹੈ ਭਾਈ ਭਾਈ। ਤੇ ਇਹ ਇੱਕ ਏਕਤਾ ਦਾ ਪ੍ਰਤੀਕ ਦਿਖਾਈ ਗਈ ਹੈ। ਮੁਸਲਿਮ ਭਾਈ ਜਿੱਥੇ ਸਾਰੇ ਹੀ ਇੱਥੇ ਆਉਂਦੇ ਹਨ, ਜੋ ਐਮਐਲਏ ਤੋਂ ਲੈ ਕੇ ਵੀਆਈਪੀ ਲੋਕ ਵੀ ਸਭ ਇੱਕ ਦੂਜੇ ਨੂੰ ਵਿਸ਼ ਕਰਦੇ ਹਨ ਤੇ ਮੁਬਾਰਕਬਾਦ ਵੀ ਦਿੰਦੇ ਹਨ। ਅਸੀਂ ਜ਼ਿਆਦਾ ਜਾਣਕਾਰੀ ਲਈ ਵਿਸ਼ੇਸ਼ ਲੈਣੀ ਹੈ ਪ੍ਰਧਾਨ ਜੀ ਕੋਲ। हाँ जी प्रधान जी, क्या कहना चाहते हैं?
देशवासी को मैं ईद की मुबारकबाद देना चाहता हूँ। खुशी का त्यौहार है, सब मिलजुल के हमने यहाँ पे ईद मनाया। सभी देशवासी को मैं ईद की मेरी तरफ से, हमारा सोसाइटी की तरफ से ईद मुबारक।
ਮੈਂ ਮਨਜੀਤ ਕੁਮਾਰ, ਸ਼੍ਰੀ ਗੁਰਦਾਸ ਸੁਸਾਇਟੀ ਪ੍ਰਧਾਨ। ਮੈਂ ਇਸ ਈਦ ਦੇ ਮੌਕੇ ਤੇ ਸਾਰੇ ਹੀ ਮੁਸਲਮਾਨ ਭਾਈਚਾਰੇ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਸਾਰੇ ਹੀ ਧਰਮ ਆਪਸ ਦੇ ਵਿੱਚ ਰਲ ਮਿਲ ਕੇ ਰਹਿਣ ਦਾ ਇਹ ਸੰਦੇਸ਼ ਦਿੰਦੇ ਹਨ। ਇਹ ਮੁਸਲਮਾਨ ਭਾਈਚਾਰਾ ਵੀ ਸਾਨੂੰ ਸਾਰਿਆਂ ਨੂੰ ਪਿਆਰ, ਮੁਹੱਬਤ ਅਤੇ ਭਾਈਚਾਰਾ ਹੀ ਸਿਖਾਉਂਦਾ ਹੈ।
ਸਤਿ ਸ਼੍ਰੀ ਅਕਾਲ ਸਰ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਈਦ ਮੁਬਾਰਕ ਦਾ ਦਿਨ ਹੈ ਤੇ ਬਹੁਤ ਸਾਰੇ ਲੋਕ ਦੇ ਮਸਜਿਦ ਵਿੱਚ ਇਕੱਠੇ ਹੋਏ ਆ, ਤੁਹਾਡਾ ਕੀ ਸੰਦੇਸ਼ ਹੈ ਆਮ ਲੋਕਾਂ ਨੂੰ?
ਅੱਜ ਈਦ ਦਾ ਤਿਉਹਾਰ ਹੈ ਔਰ ਈਦ ਦੇ ਤਿਉਹਾਰ ਤੇ ਅਸੀਂ ਹਰ ਵਰਗ ਦੇ ਇਕੱਤਰ ਹੋ ਕੇ ਮੁਸਲਿਮ ਭਾਈਚਾਰੇ ਦੇ ਨਾਲ ਪਿਆਰ ਦਾ ਸੁਨੇਹਾ, ਦੋਸਤੀ ਦਾ ਸੁਨੇਹਾ, ਮਿੱਤਰਤਾ ਦਾ ਸੁਨੇਹਾ ਜਿਹੜਾ ਹੈ ਉਹ ਦਿੰਦੇ ਹਾਂ। ਔਰ ਇਹ ਤਿਉਹਾਰ ਬੜਾ ਹੀ ਖੁਸ਼ੀਆਂ ਵਾਲਾ ਤਿਉਹਾਰ ਆ। ਅੱਜ ਦੇ ਇਸ ਦਿਨ ਤੇ ਹਰ ਇੱਕ ਵਰਗ ਦੇ ਜਿਹੜੇ ਇਕੱਤਰ ਹੋ ਕੇ ਮੁਸਲਿਮ ਭਾਈਚਾਰੇ ਦੇ ਨਾਲ ਏਕਤਾ ਦਾ ਔਰ ਵਧੀਆ ਜਿਹੜਾ ਖੁਸ਼ੀਆਂ ਦਾ ਮਾਹੌਲ ਪ੍ਰਗਟ ਕਰਨ ਦੇ ਜਿਹੜੇ ਇਕੱਤਰ ਹੋਏ ਤੇ ਅਸੀਂ ਉਹਨਾਂ ਨੂੰ ਈਦ ਦੇ ਅੱਜ ਦੇ ਇਸ ਤਿਉਹਾਰ ਤੇ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਸੁਣਿਆ, ਦੇਖੋ ਅੱਜ ਈਦ ਦਾ ਤਿਉਹਾਰ ਹੈ। ਅਸੀਂ ਵੀ ਆਪਣੇ ਵੱਲੋਂ JK24 national TV ਦੇ ਥਰੂ ਅਸੀਂ ਸਭ ਨੂੰ, ਇੰਡੀਆ ਵਿੱਚ ਵਸਦੇ ਹੋਏ ਸਭ ਲੋਕਾਂ ਨੂੰ ਅਸੀਂ ਈਦ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਨਾਲ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ, ਚਾਹੇ ਕੋਈ ਵੀ ਧਰਮ ਹੈ, ਸਭ ਧਰਮ ਦੀ ਸਮਾਨਤਾ ਕਰਨੀ ਚਾਹੀਦੀ ਹੈ ਤੇ ਸਭ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਇਹ ਵੀ ਇੱਕ ਏਕਤਾ ਦਾ ਸਬੂਤ ਹੈ ਕਿ ਅੱਜ ਮਸਜਿਦ ਵਿੱਚ ਹਰ ਧਰਮਾਂ ਦੇ ਲੋਕ ਇਕੱਠੇ ਹੋਏ ਹਨ ਤੇ ਸਭ ਨੇ ਈਦ ਮੁਬਾਰਕ ਦੀ ਵਧਾਈ ਵੀ ਦਿੱਤੀ ਹੈ। ਫ਼ਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।